ਹਾਂਜੀ ਜੀ, ਰੋਲ ਰੋਲ।
ਪਿਛਲੇ ਨੂੰ ਅੱਗੇ ਕਰੋ, ਪਿੱਛੇ ਰੋਕਣ ਡਿਆ।
ਸਰ।
ਛੱਡ ਭਾਈ।
ਮੋਬਾਈਲ ਸਰ।
ਸੀਐਮ ਸਾਹਿਬ ਦਾ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਪ੍ਰੋਗਰਾਮ ਹੈ, ਉਹਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ। ਡਰੱਗ ਫਰੰਟ ਦੇ ਉੱਤੇ 4 ਕਿਲੋ ਹੈਰੋਇਨ ਤੇ 6 ਅਸੀਂ ਜਿਹੜੇ ਡਰੱਗ ਕਾਰਟਲ ਦੇ ਸਮਗਲਰਸ ਨੇ, ਉਹ ਅਰੈਸਟ ਕੀਤੇ ਹੈ, ਜਿਨ੍ਹਾਂ ਦੇ ਵਿੱਚ ਇੱਕ ਵਿਮਨ ਸਮਗਲਰ ਵੀ ਹੈ। ਇਹ ਸਾਰੀ ਕਾਰਵਾਈ ਸਾਡੇ ਛੇਹਰਟਾ ਪੁਲਿਸ ਸਟੇਸ਼ਨ ਦੇ ਅੰਡਰ ਹੋਈ ਹੈ ਔਰ ਜਿਹਦਾ ਸਾਰੀ ਦੀ ਸੁਪਰਵਿਜ਼ਨ ਕਰ ਰਹੇ ਸੀ ਡੀਸੀਪੀ ਜਗਜੀਤ ਵਾਲੀਆ ਜੀ, ਹਰਪਾਲ ਸਿੰਘ ਏਡੀਸੀਪੀ, ਸ਼ਿਵਦਰਸ਼ਨ ਸਾਡੇ ਏਸੀਪੀ ਔਰ ਇੰਸਪੈਕਟਰ ਵਿਨੋਦ ਕੁਮਾਰ ਤੇ ਇਹਨਾਂ ਦੀ ਟੀਮ। ਇਹਦੇ 'ਚ ਜਿਹੜੀ ਸਭ ਤੋਂ ਪਹਿਲਾਂ ਰਿਕਵਰੀ ਹੋਈ ਹੈ, ਉਹ 3 ਕਿਲੋ ਦੀ ਹੋਈ। ਉਹਦੇ 'ਚ ਵਿਸ਼ਾਲ ਸਿੰਘ ਹੈ ਇੱਕ ਬੰਦਾ, ਜਿਹੜਾ ਕਿ ਲੇਬਰ ਦਾ ਕੰਮ ਕਰਦਾ ਹੈ, ਗੁਰੂ ਕੀ ਵਡਾਲੀ ਛੇਹਰਟੇ ਦਾ ਰਹਿਣ ਵਾਲਾ ਹੈ। ਇਹ ਤੋਂ ਬਾਅਦ ਦੋ ਹੋਰ ਅਕਿਊਜ਼ਡ ਫੜੇ ਗਏ, ਜਿਹਦਾ ਨਾਂ ਹੈ ਇੱਕ ਦਾ ਸੈਵਨਬੀਰ ਸਿੰਘ। ਜਿਹੜਾ ਸੈਵਨਬੀਰ ਹੈ, ਇਹਦੇ ਖਿਲਾਫ ਪਹਿਲਾਂ ਵੀ ਘਰਿੰਡੇ ਥਾਣੇ ਦੇ ਵਿੱਚ ਡਰੱਗ ਦਾ ਮੁਕੱਦਮਾ ਦਰਜ ਹੈ। ਇਹ ਸਨ of Jagir Singh, village Burj Sarai Amanat Khan, Tarn Taran district ਦਾ, 25 ਸਾਲ ਇਹਦੀ ਉਮਰ ਹੈ। ਡੈਕੋਰੇਸ਼ਨ ਤੇ ਡੀਜੇ ਦਾ ਕੰਮ ਨਾਲ ਨਾਲ ਕਰਦਾ ਹੈ, 8ਵੀਂ ਪੜ੍ਹਿਆ। ਇਸ ਤੋਂ ਇਲਾਵਾ ਇਹਦੇ ਨਾਲ ਦੀਦਾਰ ਸਿੰਘ ਏਲੀਅਸ ਕਾਲੀ, 50 ਸਾਲ ਦਾ ਹੈ, ਜਠੌਲ ਪੀਐਸ ਘਰਿੰਡਾ ਦਾ ਰਹਿਣ ਵਾਲਾ, ਲੇਬਰ ਦਾ ਕੰਮ ਕਰਦਾ ਹੈ, ਇਹ ਅਰੈਸਟ ਹੋਇਆ। ਇਸ ਤੋਂ ਬਾਅਦ ਦੂਜੇ ਜਿਹੜਾ ਰਿਲੇਟਡ ਮੋਡਿਊਲ ਸੀਗਾ ਜਾਂ ਜਿਹੜਾ ਉਹਦੇ ਜਸਬੀਰ ਕੌਰ, ਇਹ ਕਪੱਤਗੜ੍ਹ ਪੀਐਸ ਛੇਹਰਟਾ ਦੀ ਰਹਿਣ ਵਾਲੀ ਹੈ, ਕਾਫੀ ਵੱਡੀ ਸਪਲਾਇਰ ਹੈ ਔਰ ਇਹਦਾ ਜਿਹੜਾ ਡਾਇਰੈਕਟ ਲਿੰਕ ਹੈ ਰਣਜੀਤ ਚੀਤੇ ਦੇ ਜਿਹੜਾ ਕਾਰਟਲ ਮੋਡਿਊਲ ਹੈ, ਜੋ ਵੀ ਕਹਿ ਸਕਦੇ ਹਾਂ ਆਪਾਂ, ਉਹਦੇ ਨਾਲ ਹੈ। ਉਹਦੇ ਨਾਲ ਹਰਜੀਤ ਏਲੀਅਸ ਜੀਤਾ, ਇਹ ਸ਼ੇਰਸ਼ਾਹ ਸੂਰੀ ਰੋਡ ਛੇਹਰਟਾ ਦਾ, ਜੱਜ ਸਿੰਘ, ਇਹ ਵੀ ਗੁਰੂ ਕੀ ਵਡਾਲੀ ਦਾ, ਇਹ ਫੜੇ ਗਏ ਆ। ਹਰਜੀਤ ਜਿਹੜਾ ਜੀਤਾ ਹੈ, ਇਹਦੇ ਖਿਲਾਫ ਦੋ ਮੁਕੱਦਮੇ ਐਨਡੀਪੀਐਸ ਦੇ ਪਹਿਲਾਂ ਦਰਜ ਹੈ ਪੀਐਸ ਕੰਟੋਨਮੈਂਟ ਸੀਪੀ ਅੰਮ੍ਰਿਤਸਰ ਦੇ ਵਿੱਚ।
ਜਿਹੜੀ ਮੋਡਸ ਆਪਰੈਂਡੀ 7 ਬੀਰ ਦੀ ਬੜੀ ਇੰਪੋਰਟੈਂਟ ਸਾਹਮਣੇ ਆਈ ਹੈ। ਉਹਨੇ ਬੱਕਰੀਆਂ ਦਾ ਕੰਮ ਕੀਤਾ ਸੀ, ਲਾਈਵ ਸਟਾਕ ਰੱਖੀ ਹੋਈ ਸੀ ਔਰ ਉਹਦੇ ਤਹਿਤ ਉਹਦਾ ਇੰਟਰਨੈਸ਼ਨਲ ਬਾਰਡਰ ਦੇ ਨੇੜੇ ਹੀ ਪਿੰਡ ਹੈ ਤੇ ਪਾਕਿਸਤਾਨ ਦੇ ਜਿਹੜੇ ਸਮਗਲਰਸ ਨੇ, ਉਹਨਾਂ ਨਾਲ ਟਾਈ ਅਪ ਕਰਕੇ ਡਰੋਨ ਰਾਹੀਂ ਜਿਹੜੀ ਕਨਸਾਈਨਮੈਂਟ ਪੁਸ਼ ਕਰਾ ਕੇ, ਉਸ ਤੋਂ ਬਾਅਦ ਉਹ ਕੀ ਕਰਦਾ ਸੀ, ਆਪਣੇ ਕਿਸੇ ਦੋਸਤ ਜਾਂ ਰਿਸ਼ਤੇਦਾਰ ਦੇ ਘਰ ਚੁੱਪ ਕਰਕੇ ਰੱਖਿਆ ਹੁੰਦਾ ਸੀ ਉਹਨੂੰ ਕਲੈਕਟ ਕਰਕੇ ਕਨਸਾਈਨਮੈਂਟ ਨੂੰ, ਤੇ ਅਗਲੇ ਦਿਨ ਜਾ ਕੇ ਉਹਨੂੰ ਚੁੱਕ ਕੇ ਤੇ ਅੱਗੇ ਡਿਸਟ੍ਰੀਬਿਊਟ ਦਾ ਕੰਮ ਕਰਦਾ ਸੀ। ਔਰ ਜੇ ਤੁਸੀਂ ਦੇਖੋ ਵੀ ਜਿਹੜਾ ਬੰਦਾ ਨੇ ਵੈਸੇ ਲਾਈਵ ਸਟਾਕ ਬੱਕਰੀਆਂ ਦਾ ਕੰਮ ਕਰ ਰਿਹਾ ਹੈ, ਉਹਦੀ ਕੋਠੀ ਉਸ ਸਟੈਂਡਰਡ ਨਾਲ ਬਹੁਤ ਵਧੀਆ, ਪਲੱਸ ਇਨੋਵਾ ਗੱਡੀ ਇੱਕ ਬਰਾਮਦ ਹੋਈ ਹੈ ਇਹ ਤੋਂ। ਸੋ ਇਹ ਬੜੀ ਇੰਪੋਰਟੈਂਟ ਗੱਲ ਹੈ। ਇਹਦਾ ਵੀ ਸਾਰਾ ਅਸੀਂ ਜਿਹੜਾ ਫਾਈਨੈਂਸ਼ੀਅਲ ਟ੍ਰਾਂਜੈਕਸ਼ਨ ਔਰ ਜਿਹੜੀ ਫਰੀਜ਼ਿੰਗ ਆਫ ਪ੍ਰਾਪਰਟੀ, ਉਹਦਾ ਵੀ ਕੰਮ ਇਹਦੇ ਤੇ ਕਾਰਵਾਈ ਕੀਤੀ ਜਾਊਗੀ। ਜਿਹੜੀ ਜਸਬੀਰ ਕੌਰ ਹੈ, ਇਹ ਰਣਜੀਤ ਚੀਤਾ ਤੁਹਾਨੂੰ ਪਤਾ ਹੀ ਬੜਾ ਮਸ਼ਹੂਰ ਬਿਗ ਫਿਸ਼ ਹੈਗੀ ਹੈ ਤੇ ਆਪਾਂ ਇਸ ਏਰੀਏ ਵਾਸਤੇ ਇਹਨੂੰ ਵੀ ਬਿਗ ਫਿਸ਼ ਕਹਿ ਸਕਦੇ ਹਾਂ ਕਿਉਂਕਿ ਮੇਨ ਸਪਲਾਇਰ ਸੀਗੀ ਔਰ ਇਹ ਕਪੱਤਗੜ੍ਹ ਏਰੀਏ ਦੇ ਵਿੱਚ ਕਾਫੀ ਵੱਡੀ ਇਹਦੀ ਸਪਲਾਈ ਸੀਗੀ। ਜਿਹੜਾ ਇਹਨਾਂ ਦੋਨੋਂ ਜਿਹੜੇ ਕਾਰਟਲਸ ਨੇ, ਇਹਨਾਂ 'ਚ ਕਾਮਨ ਹੈਗਾ ਪਾਕਿਸਤਾਨੀ ਸਮਗਲਰਸ ਦਾ ਕਨੈਕਸ਼ਨ ਔਰ ਬਹੁਤ ਸਾਰੇ ਜਿਹੜੇ ਜਸਬੀਰ ਕੌਰ ਦੇ ਔਰ ਸੈਵਨ ਬੀਰ ਦੇ, ਇਹਨਾਂ ਦੇ ਕਨੈਕਸ਼ਨ ਜਿਹੜੇ ਆ ਇੰਡੀਆ ਦੇ ਵਿੱਚ ਜਿਹੜੇ ਬਾਰਡਰ ਦੇ ਉੱਤੇ ਜਸਬੀਰ ਕੌਰ ਦੇ, ਪਲੱਸ ਇੰਟਰਨੈਸ਼ਨਲ ਪਾਕਿਸਤਾਨ ਸਾਈਡ ਤੇ ਵੀ। ਔਰ ਜਿਹੜਾ ਸੈਵਨ ਬੀਰ ਹੈ, ਉਹ ਕਿਉਂਕਿ ਆਪ ਇੰਟਰਨੈਸ਼ਨਲ ਬਾਰਡਰ ਤੇ ਰਹਿੰਦਾ ਹੀ ਸੀ, ਉਹਦੇ ਬਹੁਤ ਸਾਰੇ ਪਾਕਿਸਤਾਨੀ ਸਮਗਲਰਾਂ ਨਾਲ ਲਿੰਕ ਸਾਹਮਣੇ ਆਏ ਨੇ। ਇਹਦੇ 'ਚ ਜਿਹੜੀ ਫਾਈਨੈਂਸ਼ੀਅਲ ਤੇ ਹਵਾਲਾ ਐਂਗਲ ਵੀ ਅਸੀਂ ਦੇਖ ਰਹੇ ਹਾਂ ਔਰ ਇਹਦੇ ਵਿੱਚ ਹੋਰ ਵੀ ਗ੍ਰਿਫਤਾਰੀਆਂ ਸੰਭਵ ਨੇ ਕਿਉਂਕਿ ਚੇਨ ਕਾਫੀ ਲੰਬੀ ਹੈ, ਅਜੇ ਕੰਮ ਚੱਲ ਰਿਹਾ। ਔਰ ਬੇਸਿਕਲੀ ਜਿਹੜੇ ਫੋਰਨ ਹੈਂਡਲਰਸ ਜਿਹਨੂੰ ਕਹਿ ਸਕਦੇ ਹਾਂ, ਚਾਹੇ ਉਹ ਪਾਕਿਸਤਾਨ 'ਚ ਹੈ, ਚਾਹੇ ਉਹ ਹੋਰ ਬਾਹਰ ਬੈਠੇ ਨੇ, ਪਲੱਸ ਜਿਹੜੇ ਸਾਡੇ ਇੰਡੀਅਨ ਸਮਗਲਰ ਨੇ ਜਿਹੜੇ ਜਸਬੀਰ ਕੌਰ ਦੀ ਮਦਦ ਕਰਦੇ ਸੀ ਇੰਟਰਨੈਸ਼ਨਲ ਬਾਰਡਰ ਦੇ ਕੋਲ, ਉਹਨਾਂ ਦੀ ਵੀ ਗ੍ਰਿਫਤਾਰੀ ਸੰਭਵ ਹੈ।
ਸਰ, ਜਸਬੀਰ ਕੌਰ ਕਿੰਨੀ ਦੇਰ ਤੋਂ ਕੰਮ ਕਰ ਰਹੀ ਸੀ?
ਜਸਬੀਰ ਕੌਰ ਨੂੰ ਕਾਫੀ ਟਾਈਮ ਹੋ ਗਿਆ ਜੀ ਔਰ ਜਿਹੜਾ ਸੈਵਨ ਬੀਰ ਹੈ, ਉਹ ਵੀ ਮਤਲਬ 4-5, 5 ਸਾਲ ਹੋ ਗਏ ਉਹਨੂੰ। ਜਸਬੀਰ ਕੌਰ ਦੀ ਜਿਹੜੀ ਮੇਨ ਐਕਟੀਵਿਟੀ ਹੈ, ਸਾਲ ਕੁ ਤੋਂ ਕਾਫੀ ਸਰਗਰਮ ਸੀਗੀ। ਇਹ ਕੰਮ ਵੈਸੇ ਪਹਿਲਾਂ ਵੀ ਕਰ ਰਹੀ ਕਿਉਂਕਿ ਚੀਤੇ ਦੇ ਜਿਹੜਾ ਗੈਂਗ ਹੈ, ਉਹਨਾਂ ਨਾਲ ਇਹ ਕਨੈਕਟਡ ਹੈ, ਐਸੋਸੀਏਟਡ ਹੈ ਦੂਰੋਂ, ਤੇ ਉਹ ਫੈਮਿਲੀ ਵਾਈਜ਼ ਵੀ ਕਨੈਕਸ਼ਨ ਹੈਗਾ, ਉਹਨੂੰ ਸਾਰੀ ਇਹ ਬੈਕਅਪ ਮਿਲ ਰਿਹਾ ਸੀ।
ਚੀਤੇ ਦੇ ਸੰਪਰਕ 'ਚ ਸਰ ਇਹ ਕਦੋਂ ਕਦੋਂ ਆਈ ਸੀਗੀ?
ਇਹ ਰਿਲੇਟਿਵ ਨੇ ਨਾ ਇਹ।
ਕੰਮ ਕਰਦਾ ਹੈ।
ਹਾਂਜੀ।
ਹਾਂ, ਮਤਲਬ ਉਹੀ ਮੈਂ ਕਹਿ ਰਿਹਾ ਨਾ, ਫੈਮਿਲੀ ਕਨੈਕਸ਼ਨ ਹੈਗੇ ਨੇ ਉਹ, ਮਤਲਬ ਆਪਾਂ ਇਸ ਸਟੇਜ ਤੇ ਡਿਕਲੇਅਰ ਨਹੀਂ ਕਰ ਸਕਦੇ, ਬਟ ਹਾਂ, ਮਤਲਬ ਉਹਦੇ 'ਚ ਇਹ ਹੈਗੇ 2-3 ਸਾਲ ਤੋਂ ਕਾਫੀ ਨੇੜਤਾ ਹੈ ਔਰ ਫੈਮਿਲੀ ਮੈਂਬਰਾਂ ਦੇ ਹੀ ਉੱਥੇ ਆਪਸ 'ਚ ਕਾਫੀ ਸਾਂਝ ਹੈਗੀ ਹੈ ਤੇ ਆਉਣ ਜਾਣ ਵੀ ਹੈ।
ਜਿਸ ਲੈਵਲ ਤੇ
ਬੱਕਰੀਆਂ ਦਾ ਇਸਤੇਮਾਲ ਕਿਸ ਕਰਕੇ ਕੀਤਾ ਜਾਂਦਾ ਸੀ ਕੋਈ?
ਇਹ ਬੱਕਰੀਆਂ ਦਾ ਕੰਮ ਕਰ ਰਹੇ ਪਿੰਡ 'ਚ, ਸਾਰੇ ਸੋਚਦੇ ਬੰਦਾ ਬੱਕਰੀਆਂ ਰੱਖਦਾ ਹੈ, ਗਰੀਬ ਜਿਹਾ ਬੰਦਾ, ਪਰ ਕੋਠੀ ਐਡੀ ਆਲੀਸ਼ਾਨ ਬਣ ਗਈ, ਇਨੋਵਾ ਗੱਡੀ ਲੈ ਲਈ ਤੇ ਲਾਈਫ ਸਟਾਈਲ ਵੀ ਵਧੀਆ ਅੰਦਰ।
ਤੇ ਕੰਮ ਕੀ ਕਰਦਾ ਸੀ?
ਹਾਂਜੀ।
ਸਰ, ਇਹਨਾਂ ਦੀ ਏਜ ਲਗਭਗ ਕਿੰਨੇ ਦੇ ਵਿੱਚ ਹੋ ਸਕਦੀ ਹੈ? ਲੇਡੀਜ਼?
ਲੇਡੀ 60 ਸਾਲ ਦੀ ਹੈ ਜੀ, ਹਰਜੀਤ ਜੀਤਾ 38 ਸਾਲ ਦਾ, ਜੱਜ ਸਿੰਘ 19 ਸਾਲ ਦਾ, ਜਿਹੜੇ ਇਸ ਜਸਵੀਰ ਨਾਲ ਰਿਲੇਟਡ ਨੇ, ਵਿਸ਼ਾਲ 23 ਸਾਲ ਦਾ, ਸੈਵਨਵੀਰ 25 ਸਾਲ ਦਾ, ਦੀਦਾਰ ਸਿੰਘ ਏਲੀਅਸ ਕਾਲੀ 50 ਸਾਲ ਦਾ।
ਸਾਰੇ ਇਕੱਠੇ ਕਿਵੇਂ ਹੋਏ? ਇਹ ਸਾਰੇ ਇਕੱਠੇ ਕਿਵੇਂ?
ਨਹੀਂ, ਸਾਰੇ ਇਕੱਠੇ ਨਹੀਂ ਜੀ, ਅਲੱਗ-ਅਲੱਗ ਪਰਚੇ ਦੋ ਦਰਜ ਹੋਏ ਆ। ਇਹਨਾਂ 'ਚ ਕਾਮਨ ਕਨੈਕਸ਼ਨ, ਮੈਂ ਪਹਿਲਾਂ ਜਿੱਦਾਂ ਬਰੀਫਿੰਗ 'ਚ ਕਿਹਾ ਕਿ ਪਾਕਿਸਤਾਨੀ ਸਮਗਲਰ ਨੇ, ਉਹਨਾਂ ਨੇ ਹੀ ਮਤਲਬ ਕਾਮਨ ਸਪਲਾਈ ਚੇਨ ਤੁਸੀਂ ਕਹਿ ਸਕਦੇ ਹੋ is common in both.
Sir, ਜਿਵੇਂ ਸਾਰੇ ਸਰਹੱਦੀ ਏਰੀਆ ਦੇ ਰਹਿਣ ਵਾਲੇ ਤਾਂ ਆਫਸ਼ੋਰ ਕੇ ਇਹ ਸਾਰੇ ਤੁਹਾਡੀ ਨਜ਼ਰ ਦੇ ਵਿੱਚ ਪਹਿਲਾਂ ਤੋਂ ਹੀ ਹੋਣਗੇ, ਕਿਉਂਕਿ ਸਾਰੇ ਪਾਕਿਸਤਾਨ ਤੋਂ ਮੰਗਵਾ ਰਹੇ। ਇੱਕ ਵਾਰੀ ਨਵੇਂ ਸਿਰ ਤੋਂ ਫਿਰ ਸੂਚੀਆਂ ਬਣਾਈਆਂ ਗਈਆਂ, ਨਵੇਂ ਸਿਰ ਤੋਂ ਫਿਰ ਇਹ ਜਿਹੜਾ ਯੁੱਧ ਨਸ਼ੇ ਦੇ ਵਿਰੁੱਧ ਤੁਸੀਂ ਚਲਾ ਰਹੇ ਹੋ, ਇਸ ਦੇ ਵਿੱਚ ਨਵੇਂ ਸਿਰ ਤੋਂ ਫਿਰ ਇਹਨਾਂ ਤੇ ਨਜ਼ਰ ਰੱਖੀ ਜਾ ਰਹੀ ਹੈ ਜਾਂ ਜਿਹੜੇ ਕੋਈ ਬੇਲ ਆਊਟ ਵੀ ਹੋ ਗਏ ਨੇ?
ਦੇਖੋ, ਇੰਟੈਲੀਜੈਂਸ ਬੇਸਡ ਆਪਰੇਸ਼ਨ ਸਾਡੇ ਚੱਲਦੇ ਰਹਿੰਦੇ, ਪਰ ਲਿਸਟ ਦੀ ਜਿਹੜੀ ਹੈ ਰਿਵਿਊ, ਉਹ ਡੈਫੀਨਿਟਲੀ ਸਾਰੇ ਪੰਜਾਬ 'ਚ ਸਾਡੇ ਮਾਨਯੋਗ ਡੀਜੀ ਸਾਹਿਬ ਦੇ ਦਿਸ਼ਾ ਨਿਰਦੇਸ਼ ਤੇ ਚੱਲ ਹੀ ਰਿਹਾ, ਕਿਉਂਕਿ ਜ਼ਿਆਦਾਤਰ ਬਾਹਰਲੇ ਡਿਸਟ੍ਰਿਕਟ ਦੇ ਨੇ, ਤਰਨਤਾਰਨ ਜਾਂ ਹੋਰ, ਤੋਂ ਨੈਚੁਰਲੀ ਉਹ ਡਿਸਟ੍ਰਿਕਟ ਵੀ ਆਪਣੀ ਲਿਸਟ ਜਿਹੜੀ ਹੈ ਬਾਰਡਰ ਦੇ ਉੱਤੇ ਜਿਹੜੇ ਕੋਰੀਅਰਸ ਐਂਡ ਸਮਗਲਰਸ, ਉਹ ਰਿਵਿਊ ਕਰਦੇ ਰਹਿੰਦੇ ਆ।
ਚੀਤਾ ਗਰੁੱਪ ਅਜੇ ਸਰਗਰਮ ਹੈ ਨਾ ਇਹਦਾ?
ਹਾਂਜੀ।
ਇੱਥੇ ਸਮਾਨ ਕਿਹਨੂੰ ਡਿਲੀਵਰ ਕਰਨਾ ਸੀ?
ਉਹ ਸਾਰੇ ਕਰ ਰਹੇ ਆ ਜੀ, ਆ ਬੰਦੇ ਨਾਲ ਦੇ ਫੜੀ ਜਾ ਰਹੇ ਆ, ਜੱਜ ਵੀ ਫੜਿਆ ਗਿਆ, ਉਹ ਅੱਗੇ ਫਾਰਵਰਡ ਲਿੰਕੇਜਸ ਦੇ ਵਿੱਚ ਹੀ ਫੜਿਆ ਗਿਆ ਬੰਦਾ।
ਚੀਤਾ ਗਰੁੱਪ ਸਰਗਰਮ ਹੈ ਨਾ ਅਜੇ ਫਿਰ? ਚੀਤਾ ਗਰੁੱਪ ਅਜੇ ਮਤਲਬ
ਮਤਲਬ ਦੇਖੋ, ਜਦੋਂ ਪੁਰਾਣੇ ਕਨੈਕਸ਼ਨ ਬਣ ਜਾਂਦੇ, ਤੁਹਾਨੂੰ ਪਤਾ ਹੀ ਹੈ, ਕੋਈ ਨਾ ਕੋਈ, ਅੱਜ ਕੱਲ੍ਹ ਜਿਹੜੇ ਆਪਣੇ ਇੰਟਰਨੈਸ਼ਨਲ ਬਾਰਡਰ ਤੇ ਲੋਕ ਰਹਿ ਰਹੇ ਆ, ਸਮਗਲਰਸ ਦੇ ਆਮ ਜਿਹੜੀ ਵੀ ਕੇਸ ਆਪਾਂ ਫੜਦੇ ਆ, ਜਿਹੜੀ ਵੀ ਆਪਾਂ ਰਿਕਵਰੀ ਕਰਦੇ ਆ, ਉਹਦੇ 'ਚ ਬਾਕੀ ਚੀਜ਼ਾਂ ਤੋਂ ਇਲਾਵਾ ਸਭ ਤੋਂ ਮੇਨ ਗੱਲ ਇਹੀ ਆਉਂਦੀ ਹੈ ਕਿ ਪਾਕਿਸਤਾਨ ਨਾਲ ਸੰਪਰਕ ਸੀ। ਔਰ
ਜਿਵੇਂ ਤੁਸੀਂ ਸਰ ਜ਼ਿਕਰ ਕੀਤਾ ਕਿ ਬੱਕਰੀਆਂ ਦਾ ਕੰਮ ਕਰਦੇ ਸੀ, ਆਲੀਸ਼ਾਨ ਕੋਠੀ ਬਣਾਈ ਹੈ, ਪ੍ਰਾਪਰਟੀ ਵੀ ਨਾਲ ਅਟੈਚ ਕੀਤੀ ਜਾਂਦੀ ਹੈ?
ਬਿਲਕੁਲ, ਬਿਲਕੁਲ ਭਾਈ ਸਾਹਿਬ, ਉੱਤੇ ਅੱਜ ਹੀ ਇਹਨਾਂ ਨੂੰ ਕਹਿ ਦਿੱਤਾ ਕਿ ਰੈਵਨਿਊ ਤੋਂ ਅਸੀਂ ਲੈ ਕੇ ਉਹ ਕੋਠੀ ਦਾ ਸਾਰੀ ਫਰਦ ਵਗੈਰਾ ਅਸੀਂ ਕੰਪੀਟੈਂਟ ਅਥਾਰਟੀ ਨੂੰ ਕੇਸ ਬਣਾ ਕੇ ਜਲਦੀ ਭੇਜਾਂਗੇ।
ਠੀਕ ਹੈ।
ਸਰ, ਇਹਦੀ ਮਾਰਕੀਟ ਵੈਲਿਊ ਕਿੰਨੀ ਹੋਣੀ ਹੈ?
ਮੈਂ ਨਹੀਂ ਦੱਸ ਸਕਦਾ ਜੀ, ਮੈਂ ਆਪਣੀ ਕੰਮ ਹੈ, ਆਪਾਂ ਤਾਂ ਤੁਹਾਨੂੰ ਕੁਆਂਟੀਟੀ ਦੱਸਤੀ ਜੀ। Thank you.
ਹੋਰ ਕੋਈ ਲੋਕ ਹੈਗੇ ਨੇ ਸਰ ਇਹਨਾਂ ਨਾਲ ਮਿਲੇ ਹੋਏ ਜਿਨ੍ਹਾਂ ਦੀ ਗ੍ਰਿਫਤਾਰੀ ਸੰਭਵ ਹੈ?
ਦੱਸਿਆ ਭਾਜੀ, ਦੇਖੋ, ਇਹਨਾਂ ਨਾਲ ਹੋਏਗੀ, ਉਹਨਾਂ ਦੇ ਪਿੰਡ ਪੁੰਡ ਦੇ ਵੀ ਨੇੜੇ ਆ, ਅੱਗੇ ਪਿੱਛੇ, ਜਿਵੇਂ ਆ ਆਪਣੇ ਇਹਦੇ ਚ ਵਿਸ਼ਾਲ ਪਹਿਲਾਂ ਫੜਿਆ ਗਿਆ, ਸੈਵਨ ਵੀਰ, ਫਿਰ ਦੀਦਾਰ ਕਾਲੀ, ਇਹ ਸਾਰੇ ਲਿੰਕੇਜਸ ਵਾਲੇ ਬੰਦੇ ਹੀ ਆ ਜੀ। ਦੂਜੇ ਚ ਜੱਜ ਸਿੰਘ ਫੜਿਆ ਗਿਆ ਜਿਹੜਾ ਗੁਰੂ ਕੀ ਵਡਾਲੀ ਦਾ, ਉਹ ਵੀ ਅੱਗੇ ਇਹਨਾਂ ਤੋਂ ਹੀ ਲੈਂਦਾ ਸੀਗਾ ਸਮਾਨ।
ਤੇ ਸਰ।
प्रॉपर्टी बेचने और खरीदने के लिए संपर्क करें फेयर डील प्रॉपर्टीज।